ਪਠਾਨਕੋਟ ਦੇ ਕਸਬਾ ਸੁਜਾਨਪੁਰ ਚ ਵੀਡੀਓ ਹੋ ਰਹੀ ਵਾਇਰਲ ਵਾਇਰਲ ਵੀਡੀਓ ਵਿੱਚ ਇੱਕ ਔਰਤ ਆ ਰਹੀ ਨਜ਼ਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਵਾਇਰਲ ਵੀਡੀਓ ਵਿੱਚ ਜੁੜੇ ਹੋਣ ਦੀ ਅਫਵਾਹ ਫੈਲ ਰਹੀ ਹੈ ਬੁੱਧੀਜੀਵੀਆਂ ਦੀ ਲੋਕਾਂ ਨੂੰ اپੀਲ ਨਾ ਪਾਵੋ ਅંધ ਵਿਸ਼ਵਾਸ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਕਸਬਾ ਸੁਜਾਨਪੁਰ ਵਿੱਚ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਜਿਸ ਵੀਡੀਓ ਵਿੱਚ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਵਿੱਚ ਭੈ ਦਾ ਮਾਹੌਲ ਬਣਿਆ ਹੋਇਆ ਹੈ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਇਨ ਵਾਲਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਵੀਡੀਓ 'ਚ ਨਜ਼ਰ ਆਉਣ ਵਾਲੀ ਔਰਤ ਚੁੜੇਲ ਦਿਖਾਈ ਦੇ ਰਹੀ ਹੈ। ਉੱਥੇ ਹੀ ਸੀਸੀਟੀਵੀ ਫੁਟੇਜ 'ਚ ਸਾਫ਼ ਤੌਰ ਤੇ ਕੁਝ ਅਨ ਕੁਦਰਤੀ ਫੁਟੇਜ ਦੇਖੀ ਜਾ ਸਕਦੀ ਹੈ। ਪਰ ਉੱਥੇ ਹੀ ਇਸ ਮਾਮਲੇ ਦੇ ਸਬੰਧ ਵਿੱਚ ਜਦੋਂ ਤਰਕਸ਼ੀਲ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਭੂਤ ਜਾਂ ਚੁੜੇਲ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਅਤੇ ਨਾ ਹੀ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ। ਵੀਡੀਓ ਬਾਰੇ ਬੋਲਦੇ ਕਿਹਾ ਕਿ ਇਹ ਵੀਡੀਓ ਵਿੱਚ ਭਾਵੇਂ ਕੁਝ ਠੀਕ ਨਜ਼ਰ ਨਹੀਂ ਆ ਰਿਹਾ ਪਰ ਇਹ ਕਹਿ ਦੇਣਾ ਕਿ ਇਸ ਵੀਡੀਓ ਵਿੱਚ ਨਜ਼ਰ ਆ ਰਹੀ ਅਕ੍ਰਿਤੀ ਕੋਈ ਚੁੜੇਲ ਉਹ ਵੀ ਗਲਤ ਹੋਵੇਗਾ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਖੁਦ ਜਾਂਚ ਕਰ ਰਹੇ ਨੇ ਅਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਜੇ ਇਸ ਅੰਧ ਵਿਸ਼ਵਾਸ 'ਚ ਨਾ ਪਵੋ ਅਤੇ ਨਾ ਹੀ ਕਿਸੇ ਨੂੰ ਕੋਈ ਡਰਨ ਦੀ ਜ਼ਰੂਰਤ ਹੈ ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ ਹਲਚਲ ਪੰਜਾਬ ਦੀ ਕਿਖੋ ਐਸੀ ਚੀਜ਼ ਕੋਈ ਨਹੀਂ ਹੈ ਜੀ ਸਿਰਫ ਆਪਣਾ ਪ੍ਰੋਸਾ ਵਿਸ਼ਵਾਸ ਨਹੀਂ ਕਿਉਂਕਿ ਮੈਂ ਜੰਗਲਾਂ 'ਚ ਰਾਤ ਕਰਦਾ ਆਇਆ 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਆ। ਜੀ। ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ। ਜੀ। ਬਹੁਤ ਕਿਰਪਾ ਮੜੀਆਂ 'ਚ ਰਹਿ ਰਹੇ ਹਾਂ ਰਾਤ ਤੇ ਕਿਤਾ ਜਲਦੀ ਹੈ ਕਈ ਵਾਰ ਅੱਗੇ ਸੇ ਕਿ ਉਹਦੀ ਰਾਤ ਬਿਤਾਣਾ ਕਿਤਾ ਹੈ। ਜੀ। ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ। ਮੈਨੂੰ 40 ਸਾਲ ਹੋ ਗਿਆ ਪੈਦਲ ਯਾਤਰਾ ਕਰਦੇ। ਇਹ ਐਵੇਂ ਇੱਕ ਬਹਿਮ ਹੈ। ਜੀ। ਕਿੜੇਲਾ ਹੁੰਦੀ ਸੀ ਪਹਿਲੇ ਜੀ। ਇੱਥੇ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਚਾਂਨਕਾ ਟੋਵੇ ਜੀ ਉਦੋਂ ਕੋਈ ਭੈ ਹੁੰਦਾ ਸੀ ਹੁਣ ਤਾਂ ਕੋਈ ਅਉਲੀ ਗੱਲ ਨਹੀਂ ਹੈ ਜੀ ਬਾਕੀ ਉਸ ਮਾਲਕ ਦਾ ਨਾਮ ਲੋ ਕੋਈ ਚਿਰੇਲ ਭੂਤ ਲੱਗ ਨਹੀਂ ਆਂਦਾ ਜੀ ਬਾਕੀ ਚੰਤਰ ਵਿਦਿਆਛਿਪੋੜੇ ਨੇ ਸਭ ਕੀਲ ਦਿੱਤੀ ਹੈ ਜੀ ਉਹ ਕੋਈ ਨਹੀਂ ਹੈ ਚੰਤਰ ਵਿਦਿਆ ਕੁਛ ਨਹੀਂ ਹੈ ਜੀ ਸਿਰਫ ਆਪਣਾ ਹੀ ਬਹਿਮ ਹੈ ਇਹ ਲੋਕ ਡਰਦੇ ਨੇ ਉਹ ਕੀ ਮਸੇ ਦਾ ਮਸੇ ਇਹ ਵੀ ਕੁਝ ਪ੍ਰਮਾਤਮਾ ਤੇ ਈਸ਼ਰ ਨੂੰ ਯਾਦ ਕਰੋ ਕੋਈ ਚੀਜ਼ ਲੱਗ ਨਹੀਂ ਆਸੇ ਜੀ ਆਪਣੇ ਸਤਿਗੁਰੂ ਦਾ ਜਨਮ ਹੀ ਨਾਮ ਸ਼ਬਦ ਲਿਆ ਤੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ ਜਿਹੜੇ ਲਪੂਤ ਕੁਝ ਲੱਗ ਨਹੀਂ ਆ 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ ਫਿਰ ਕਿੱਥੋਂ ਆ ਜਾਏਗਾ ਕੋਈ ਠੀਕ ਹੈ ਹਾਂਜੀ ਲਖੀ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਣਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ ਤੇ ਅਸੀਂ ਇਹਦੀ ਪੂਰੀ ਬਿੰਮੜ ਕੇ ਮੁਰਿਆਂ ਨੂੰ ਕਿਹਾ ਕਿ ਉਸੇ ਧਿਆਨ ਰੱਖੋ ਇਨਕੁਆਰੀ ਵਗੈਰਾ ਕਰੋ ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਫੌਲ ਉਡਾਈ ਹੈ ਕਿ ਇਹ ਚੜੇਲ ਵਗੈਰਾ ਜਾਏ ਹੋਈ ਉਹੋ ਜੀ ਗੱਲਬਾਤ ਕੋਈ ਨਹੀਂ ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ ਅਹੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਆਰਾ ਇਨਕੁਆਰੀ ਕਰਾ ਰਹੇ ਆ ਕਿ ਕਿਸੇ ਦੀ ਕੋਈ ਸ਼ਾਰਤਵਾਜੀ ਤੇ ਨਹੀਂ ਔਰ ਮੈਂ ਇਹੋ ਹੀ ਕਹਿੰਦਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਦੇ ਕੋਈ ਜੁਰਤ ਹੁਣ ਦੱਸੋ ਜੀ ਇਹਦੇ ਕੁਝ ਕਹਿ ਨਹੀਂ ਸਕਦਾ ਇਸ ਬਾਰੇ ਜੋ ਦੇਖਿਆ ਉਹ ਵੀ ਦੱਸ ਸਕਦੇ ਆ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੂੰ ਫੜੋਆਂ ਖਿੱਚੀ ਦੀਆਂ ਉਸ ਬਾਰੇ ਆਹੀ ਕਹਿਤ ਨੇ ਜਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ ਇਹ ਤਾਂ ਦਿਲ ਦਾ ਬਹਿਮਲ ਵਕਤ ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਵਿੱਚ ਕਿੱਦਾਂ ਦਾ ਮੂਹ ਲੈ ਰਾਤ ਦੇ ਟਾਈਮ ਲੋਕੀ ਕਰੋ ਲੋਕੀ ਡਰਦੇ ਨੇ ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪਾ ਕੇ ਦਾ ਕੋਈ ਚੀਜ਼ ਹੈਗੀ ਜੀ ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖ ਨਹੀਂ ਹੈਗੇ ਪਰ ਰੋਲਾ ਬੜਾ ਜੋ ਬਹੁਤ ਜ਼ਿਆਦਾ ਕੋਈ ਹੈ ਚੀਜ਼ ਨਾਲ ਕੋਈ ਇਫੈਕਟ ਹੋ ਰਿਹਾ ਮਲੇ ਦੇ ਵਿੱਚ ਕੋਈ ਬਿਮਾਰ ਜਾਂ ਕੀ 10 ਦਿਨਾਂ ਵੀਡੀਓ ਚ ਸੁਣਿਆ ਕੋਈ ਮੌਤਾ ਵੀ ਹੋਈਆਂ ਕੱਲੇ ਨਹੀਂ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਨਾ ਹੋਈਆਂ ਇਹ ਪਹਿਲੇ ਹੋਈਆਂ ਕਾਫੀ ਦਿਨ ਪਹਿਲੇ ਕੋਈ 2-4 ਸਾਲ ਪਹਿਲੇ ਹੋਈਆਂ ਸੀ ਜੀ ਮੌਤਾ ਜਾਨ ਮੌਤਾ ਹੋਈ ਜਾਂਦੀ ਸੀ ਤੁਸੀਂ ਵੀਡੀਓ ਦੇਖੀ ਵੀਡੀਓ ਚ ਕੀ ਨਜ਼ਰ ਆ ਰਿਹਾ ਵੀਡੀਓ ਚ ਤੇ ਇਹੀ ਨਜ਼ਰ ਆ ਰਹੀ ਪਈ ਹੈ ਪਰਛਾਈ ਜੀ ਕਿਸੇ ਚੀਜ਼ ਦੀ ਵੀ ਕੋਈ ਇਦਾਂ ਦੀ ਚੀਜ਼ ਲੱਗ ਰਹੀ ਵੀ ਕੋਈ ਹੈਗੀ ਕੁਝ ਜਿਸ ਜਗ੍ਹਾ ਤੇ ਪਖੜਿਆ ਇਸ ਜਗ੍ਹਾ ਤੇ ਹਾਂ ਬਿਲਕੁਲ ਤੇ ਤੁਸੀਂ ਵੀ ਮੰਗ ਕਰਦੇ ਤੇ ਆਹ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ ਕੀ ਚੀਜ਼ ਹੀ ਹੈ ਇਹਦਾ ਪਤਾ ਲਗਾਇਆ ਜਾਏ ਠੀਕ ਹਾਂ ਇਹਦਾ ਪਤਾ ਲਗਾਇਆ ਜਾਵੇ ਕੀ ਚੀਜ਼ ਹੀ ਹੈ ਠੀਕ ਹਾਂ ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਬਹਿਮ ਦੂਰ ਕੀਤਾ ਜਾਵੇ ਜਾਂ ਸਚਾਈ ਆ ਜਾਂ ਜੋ ਵੀ ਸਚਾਈ ਹੋ ਸਾਹਮਣੇ ਆਣੀ ਚਾਹੀਦੀ ਠੀਕ